ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ। ਲਿਓ ਜੀ, ਮੋੜ ਲਿਓ। ਚੈੱਕ ਕਰ ਸਕਦੇ ਭਰਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋਂ ਕੈਂਚੀਆਂ ਦੇ ਇਹ ਨੇੜ ਪਿੰਡ ਆ। ਬਾਈ ਕੋਲ ਇੱਕ ਪਲੂਣ ਵੱਛੀ ਸੂਣ ਵਾਲੀ ਆ ਤੇ ਇੱਕ ਵੱਛੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਤੋਂ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬਿੰਦਰ ਸਿੰਘ ਜੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਠੀਕ ਆ। ਆ ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਪਹਿਲੀ ਬਾਈ ਪਲੂਣ ਵੱਛੀ ਸੂੰਦੀ ਆ ਬਾਈ, ਦਸ ਦਿਨ ਬਾਕੀ ਆ ਇਹਦੇ, ਚਾਰ ਦੰਦ ਆ ਮੂੰਹੋਂ।
ਹਾਂਜੀ, ਦਸ ਦਿਨ ਬਾਕੀ ਆ, ਚਾਰ ਦੰਦ ਆ।
ਹਾਂ ਬਾਈ, ਸੀਲ ਠੰਡੀ ਹੈਗੀ ਪੂਰੀ, ਹਜੇ ਬਲ ਢਿੱਲਾਂ ਬਹੁਤ ਪਈਆਂ ਬਾਈ।
ਠੀਕ ਆ, ਤੋਰ ਦੋ ਭਰਾ। ਠੀਕ ਹੈ, ਠੀਕ ਹੈ ਜੀ। ਕਿੰਨੇ ਦਿਨ ਬਾਕੀ ਦੱਸਿਆ?
ਦਸ ਦਿਨ ਬਾਕੀ ਆ ਬਾਈ ਵੱਛੀ ਦੇ।
ਦਸ ਦਿਨ ਬਾਕੀ ਭਰਾ ਇਹਦੇ। ਠੀਕ ਹੈ ਨਾ, ਚੈੱਕ ਕਰ ਸਕਦੇ ਕੱਦ ਬੈੱਡ, ਫੇਸ ਫੇਸ ਬਿਊਟੀ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ। ਲਿਓ ਜੀ, ਮੋੜ ਲਿਓ। ਚੈੱਕ ਕਰ ਸਕਦੇ ਭਰਾ। ਲਓ ਜੀ, ਲਓ ਜੀ, ਚਾਰੇ ਥਣ ਬਿੱਥੀ ਤੇ ਆ, ਬਹੁਤ ਸੋਹਣੇ। ਲਓ ਜੀ, ਠੰਡੀ ਸੀਲ ਆ ਬਾਈ ਕਹਿੰਦਾ ਪੂਰੀ, ਜਿਵੇਂ ਮਰਜ਼ੀ ਹੱਥ ਕਰੀ ਚੱਲੋ। ਲਓ ਜੀ, ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਜਾਂ ਦੇਣ ਲੈਣ ਜਿਹੜਾ?
ਰੇਟ ਬਾਈ ਇਹਦਾ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ।
ਹਾਂਜੀ,
ਦੇਣੀ ਕਿੰਨੇ ਦੀ ਆਪਾਂ?
ਦੋ ਹਜ਼ਾਰ ਘੱਟ ਦੇ ਦਾਂਗੇ ਬਾਈ, ਤਰੇਹਠ ਦੀ ਦੇ ਦਾਂਗੇ।
ਤਰੇਹਠ ਦੀ ਦੇ ਦਾਂਗੇ। ਤਰੇਹਠ ਹਜ਼ਾਰ ਦੀ ਭਰਾ ਬਾਈ ਕਹਿੰਦਾ ਹਾਂ ਜਾਂ ਨਾ।
ਸੀਲ ਠੰਡੀ ਪੂਰੀ ਆ ਬਾਈ।
ਚੈੱਕ ਕਰ ਸਕਦੇ ਭਰਾ। ਠੀਕ ਹੈ। ਹਾਂਜੀ ਬਾਈ, ਦੂਜੀ ਬੱਸੀ ਦੀ ਜਾਣਕਾਰੀ ਦਿਓ ਜੀ ਵੱਡੀ।
ਦੂਜੀ ਵੱਛੀ ਬਾਈ ਆਪਣੇ ਕੋਲੇ ਆਈ ਆਈ ਹੈਗੀ,
ਹਾਂਜੀ,
ਆਪਣੇ ਨੂੰ ਜਮਾ ਫੰਡਰ ਆ ਵੀਰੇ ਇਹ, ਝੋਲੀ ਝਾਲੀ ਬਹੁਤ ਆ ਵੱਛੀ ਦੀ।
ਠੀਕ ਆ, ਠੀਕ ਆ। ਥਣ ਵੀ ਚਾਰ ਆ।
ਹਾਂ, ਥਣ ਚਾਰ ਆ ਬਾਈ, ਤੇ ਮੂੰਹੋਂ ਆਪਾਂ ਦੰਦੋਂ ਦੇਖੀ ਨਹੀਂ ਇਹ, ਤੇ ਪੂਰੀ ਜਾਤ ਬਰੀਡ ਵਾਲੀ ਵੱਛੀ ਹੈਗੀ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ,
ਥਣ ਚਾਰ ਹੀ ਆ ਬਾਈ ਇਹਦੇ।
ਠੀਕ ਆ ਜੀ। ਲਿਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਫੇਸ ਬਿਊਟੀ ਪੂਰੀ ਜਾਤ ਵਾਲੀ ਬੋਦੀ ਵਾਲੀ ਬੱਸੀ ਆ। ਠੀਕ ਆ। ਹਾਂਜੀ ਬਾਈ ਜੀ, ਇਹਦਾ ਰੇਟ
ਰੇਟ ਬਾਈ ਇਹਦਾ ਪੰਦਰਾਂ ਹਜ਼ਾਰ ਰੁਪਈਆ,
ਕਿੰਨੇ ਦੇਣੀ ਕਿੰਨੇ ਦੀ ਆਪਾਂ?
ਆਪਾਂ ਬਾਈ ਤੇਰਾਂ ਦੀ ਦੇ ਦਾਂਗੇ।
ਤੇਰਾਂ ਹਜ਼ਾਰ ਰੁਪਏ ਦੀ ਭਰਾ ਵੱਛੀ ਬਾਈ ਕਹਿੰਦਾ ਮਿਲ ਜੂ।
ਸੀਲ ਠੰਡੀ ਬਹੁਤ ਆ ਬਾਈ।
ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਵੀ ਥਣ ਥੁਣ ਚਾਰ ਆ। ਠੀਕ ਹੈ ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਇਕ ਜਰੂਰ ਕਰਿਆ ਕਰੋ, ਕਿਉਂਕਿ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.